ਦੋਸਤੋ, ਕੀ ਹਾਲ ਹੈ ਜੀ ਤੁਹਾਡਾ ਸਾਰਿਆਂ ਦਾ? ਤਾਂ ਇੱਕ ਵਾਰ ਫਿਰ ਤੋਂ ਆਪਣੇ ਨਵੇਂ ਵੀਡੀਓ ਦੇ ਵਿੱਚ ਹਾਜ਼ਰ ਹਾਂ ਤੇ ਅੱਜ ਦਾ ਜਿਹੜਾ ਵੀਡੀਓ ਹੈ, ਉਹ ਸਿੱਧਾ ਅਸੀਂ ਬਣਾ ਰਹੇ ਹਾਂ ਜੀ 52 gates ਦੇ ਉੱਤੋਂ। ਦੋਸਤੋ, ਪਾਣੀ ਦਾ ਜਿਹੜਾ ਹੈਗਾ ਤਾਂਡਵ ਤੁਸੀਂ ਦੇਖ ਰਹੇ ਹੋ ਪਿੱਛੇ ਬਿਆਸ ਰਿਵਰ ਦਾ ਨਾਲ ਪਾਣੀ ਜਾ ਰਿਹਾ ਹੈ। ਤੇ ਦੋਸਤੋ, ਉਹ ਸਾਹਮਣੇ ਹੈਗਾ ਜੀ ਸਪਿਲਵੇ ਡੈਮ ਦੇ ਜਿਹੜੇ ਗੇਟ ਹੈਗੇ ਆ, ਲਗਭਗ 7 ਤੋਂ 8 ਫੁੱਟ, ਜਿਵੇਂ ਕਿ ਪਹਿਲੇ ਦੱਸਿਆ ਕਿ ਚੱਕੇ ਗਏ ਆ ਔਰ ਪਾਣੀ ਬੜੀ ਤੇਜ਼ੀ ਨਾਲ ਨੀਚੇ ਆ ਰਿਹਾ, ਬਹੁਤ ਜ਼ਿਆਦਾ ਪਾਣੀ ਛੱਡਿਆ ਹੋਇਆ।
ਤਾਂ ਦੋਸਤੋ, ਮੈਂ ਖੜ੍ਹਾ ਜੀ ਇਸ ਟਾਈਮ 52 ਗੇਟਾਂ ਦੇ ਉੱਪਰ ਤੇ 52 ਗੇਟਾਂ ਦੇ ਉੱਪਰ 30 ਤੋਂ ਜਿਹੜੇ 35 ਗੇਟ ਹੈ ਉਹ ਖੁੱਲ੍ਹੇ ਆ, ਤਾਂ ਪਾਣੀ ਦਾ ਵਹਾਅ ਬਹੁਤ ਤੇਜ਼ ਹੈ। ਇਹ ਸਾਰਾ ਪਾਣੀ ਜਿਹੜਾ ਹੈ ਬਿਆਸ ਰਿਵਰ 'ਚ ਛੱਡਿਆ ਜਾ ਰਿਹਾ ਹੈ। ਦੋਸਤੋ, pong dam ਦੇ ਮੈਨੇਜਮੈਂਟ ਦੇ ਅਨੁਸਾਰ pong dam ਬੰਨ੍ਹ ਚੋਂ ਲਗਭਗ 60,000 ਕਿਊਸਿਕ ਪਾਣੀ ਜਿਹੜਾ ਹੈ ਉਹ ਛੱਡਿਆ ਜਾ ਰਿਹਾ ਹੈ ਇਸ ਟਾਈਮ। ਔਰ ਇਹ ਜਿਹੜਾ ਵਾਟਰ ਲੈਵਲ ਹੈ ਇਹ ਵਧਾਇਆ ਜਾ ਸਕਦਾ ਕਿਉਂਕਿ ਪਿੱਛੇ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ।
ਜਿਹੜਾ ਸਪਿਲਵੇ ਹੈ ਨਾ ਡੈਮ ਦਾ, ਉਹਦੇ ਉੱਪਰੋਂ ਵੀ ਪਾਣੀ ਜਿਹੜਾ ਲਗਾਤਾਰ ਛੱਡਿਆ ਜਾ ਰਿਹਾ। ਲਗਭਗ 7 ਫੁੱਟ ਤੋਂ 8 ਫੁੱਟ ਤੱਕ ਗੇਟ ਜਿਹੜੇ ਆ ਉਹ ਚੱਕੇ ਜਾ ਚੁੱਕੇ ਆ। ਇਸ ਦੀ ਜਿਹੜੀ ਝੀਲ ਹੈਗੀ ਹੈ ਔਰ ਇਹਦੇ ਵਿੱਚ ਪਾਣੀ ਦਾ ਲੈਵਲ ਜਿਹੜਾ ਹੈ ਉਹ ਦਿਨ ਪ੍ਰਤੀ ਦਿਨ ਵੱਧ ਰਿਹਾ, ਕਿਉਂਕਿ ਹਿਮਾਚਲ 'ਚ ਪਿੱਛੇ ਬਹੁਤ ਮੀਂਹ ਪੈ ਰਹੇ ਨੇ, ਬੱਦਲ ਫਟ ਰਹੇ ਨੇ, ਜਿੱਦਾਂ ਕਿ ਨਿਊਜ਼ ਦੇ ਵਿੱਚ ਤੁਸੀਂ ਦੇਖਿਆ ਹੀ ਹੋਣਾ ਹੈ। ਔਰ ਜਿਹਦੇ ਕਰਕੇ ਬਿਆਸ ਦਰਿਆ ਵਿੱਚ ਵਾਟਰ ਲੈਵਲ ਜਿਹੜਾ ਬਹੁਤ ਵੱਧ ਚੁੱਕਿਆ ਹੈ। ਇਹ ਹੈਗੀ ਹੈ ਜੀ 52 gates ਵਾਲੀ ਜਿਹੜੀ ਝੀਲ ਹੈਗੀ ਹੈ ਔਰ ਉਹ ਤੁਸੀਂ ਦੂਰ ਦੇਖ ਸਕਦੇ ਹੋ ਕਿ ਤੇ ਜਿਹੜਾ ਪਾਣੀ ਦਾ ਪੱਧਰ ਹੈ ਉਹ ਲਗਾਤਾਰ ਵੱਧ ਰਿਹਾ ਇਸ ਝੀਲ ਦੇ ਵਿੱਚ ਔਰ ਇਹ ਸਾਰਾ ਪਾਣੀ ਜਿਹੜਾ ਹੈ ਬਿਆਸ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ। ਲਗਭਗ 60,000 ਕਿਊਸਿਕ ਪਾਣੀ ਜਿਹੜਾ ਸੀਗਾ ਛੱਡਿਆ ਜਾਣਾ ਸੀਗਾ ਲਾਸਟ ਡੇ ਜਿਹੜਾ ਸੀਗਾ ਕੱਲ੍ਹ ਤੱਕ ਦਾ, ਔਰ ਅੱਜ ਜਿਹੜਾ ਪੱਧਰ ਹੈ ਵਧਾ ਕੇ ਲਗਭਗ 75,000 ਕਿਊਸਿਕ ਦੇ ਲਾਗੇ ਛੱਡਿਆ ਜਾਏਗਾ। ਦੇ ਜਿਹੜੇ ਲੱਗਦੇ ਪਿੰਡ ਹੈਗੇ ਆ, ਉੱਥੇ ਬਹੁਤ ਜ਼ਿਆਦਾ ਖਤਰਾ ਬਣਿਆ ਪਿਆ ਹੈ। ਲਾਗੇ ਦੇ ਜਿਹੜੇ ਪਿੰਡ ਹੈਗੇ ਆ, ਉਹਨਾਂ ਨੂੰ ਥੋੜ੍ਹਾ ਜਿਹਾ ਧਿਆਨ ਰੱਖਣ ਦੀ ਲੋੜ ਹੈ। ਇਹ ਜੀ 52 gates ਦੇ ਉੱਪਰ ਜਿਹੜੀ ਬੋਟਿੰਗ ਹੁੰਦੀ ਹੈ, ਪਾਣੀ ਦਾ ਪੱਧਰ ਵਧਣ ਕਰਕੇ ਬੋਟਿੰਗ ਜਿਹੜੀ ਆ ਬੰਦ ਕੀਤੀ ਗਈ ਹੈ। ਉਹ ਦੇਖ ਸਕਦੇ ਹੋ ਤੁਸੀਂ ਕਿੰਨੀ ਲੱਕੜ ਹੈ, ਕਿੰਨੀਆਂ ਚੱਪਲਾਂ ਜਿਹੜੀਆਂ ਇਕੱਠੀਆਂ ਹੋਈਆਂ ਪਈਆਂ ਨੇ ਇਹ ਪੁਲ ਦੇ ਥੱਲੇ, ਜਿੱਥੋਂ ਸ਼ਾਹ ਨਹਿਰ ਕਨਾਲ ਸ਼ੁਰੂ ਹੁੰਦੀ ਹੈ ਨਾ, ਨਹਿਰ ਸ਼ੁਰੂ ਹੁੰਦੀ ਹੈ। ਇਹ ਬਿਲਕੁਲ ਨਹਿਰ ਦਾ ਸਿਰਾ ਹੈ ਜਿਹੜਾ 52 ਗੇਟਾਂ ਤੋਂ ਨਿਕਲਦੀ ਹੈ ਨਹਿਰ। ਔਰ ਦੋਸਤੋ, ਤੁਸੀਂ ਵਾਟਰ ਲੈਵਲ ਦੇਖ ਰਹੇ ਹੋ, 332 ਪੁਆਇੰਟ ਤੱਕ ਰੈੱਡ ਲੈਵਲ ਹੈਗਾ ਹੈ, ਉਸ ਤੋਂ ਨੀਚੇ 300, I think 331 ਹੈ ਸ਼ਾਇਦ, ਰੀਡੇਬਲ ਨਹੀਂ ਹੈਗਾ। ਉਸ ਤੋਂ ਸਿਰਫ 1 ਫੁੱਟ ਨੀਚੇ ਪਾਣੀ ਦਾ ਲੈਵਲ ਹੈ। ਥੋੜ੍ਹਾ ਜਿਹਾ ਘਟਿਆ ਵੀ ਹੈਗਾ ਪਾਣੀ ਪਹਿਲਾਂ ਨਾਲੋਂ, ਬਟ ਹਾਂ, ਸਿਚੁਏਸ਼ਨ ਜਿਹੜੀ ਹੈ ਉਹ ਅੰਡਰ ਕੰਟਰੋਲ ਹੈਗੀ ਹੈ। ਗੇਟ ਹੈ ਉਹ ਬੰਦ ਹੈ। ਕੱਲ੍ਹ ਇਹ ਵਾਲੀ ਗੇਟ ਵੀ ਸਾਰੇ ਖੁੱਲ੍ਹੇ ਸੀਗੇ, ਲੇਕਿਨ ਅੱਜ ਇਹ ਗੇਟ ਬੰਦ ਹੈ। ਉਹ ਅੱਗੇ ਵਾਲੇ ਗੇਟ ਖੁੱਲ੍ਹੇ ਹੋਏ ਆ। ਆਓ ਚੱਲਦੇ ਹਾਂ ਉੱਧਰ ਨੂੰ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਪਾਣੀ ਦਾ ਕਿੰਨਾ ਪ੍ਰਚੰਡ ਜਿਹੜਾ ਵਹਾਅ ਹੈ ਉਹ ਚੱਲ ਰਿਹਾ ਹੈ 52 gates Talwara Pong dam ਤੋਂ। ਤੇ ਇਹ ਸਾਰਾ
ਤਾਂ ਦੋਸਤੋ, ਇਹ ਵੀਡੀਓ ਬਣਾਉਣ ਦਾ ਸਿਰਫ ਇੱਕ ਹੀ ਮਤਲਬ ਸੀ ਕਿ ਤੁਹਾਨੂੰ ਲੋਕਾਂ ਨੂੰ ਸਤਰਕ ਕੀਤਾ ਜਾ ਸਕੇ ਕਿ ਪਾਣੀ ਦਾ ਲੈਵਲ ਜਿਹੜਾ ਹੈ ਉਹ ਵੱਧ ਰਿਹਾ ਹੈ ਔਰ ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਵੱਧ ਸਕਦਾ ਹੈ। ਬਿਆਸ ਦਰਿਆ ਦੇ ਕੰਢੇ ਰਹਿਣ ਵਾਲੇ ਲੋਕਾਂ ਨੂੰ ਖਾਸ ਤੌਰ ਤੇ ਇਹ ਹਦਾਇਤ ਹੈ ਕਿ ਦਰਿਆ ਦੇ ਲਾਗੇ ਨਾ ਜਾਓ ਔਰ ਜਿਹੜੇ ਪਿੰਡ ਬਿਆਸ ਦਰਿਆ ਦੇ ਲਾਗੇ ਨੇ ਉਹ ਆਪਣਾ ਧਿਆਨ ਰੱਖੋ ਜੀ। ਵਾਹਿਗੁਰੂ ਮਿਹਰ ਕਰੇ ਔਰ ਪ੍ਰਭੂ ਕਿਰਪਾ ਬਣਾਈ ਰੱਖਣ, ਜਲਦੀ ਹੀ ਬਾਰਿਸ਼ ਘਟੇਗੀ ਤਾਂ ਪਾਣੀ ਦਾ ਲੈਵਲ ਘਟ ਵੀ ਜਾਏਗਾ।